ਜਿੱਦਾਂ ਕਿ ਸਾਨੂੰ ਪਤਾ ਹੈ ਕਿ ਪੰਜਾਬੀ ਇੰਡਸਟਰੀ ਦਾ ਬਹੁਤ ਹੀ ਪਿਆਰਾ ਮੁੰਡਾ ਜਵੰਦਾ, rajvir jawanda.
rajvir jawanda,
ਔਰ ਮੈਂ ਸੋਚ ਰਿਹਾ ਸੀ ਜਦੋਂ ਇਹ ਗੱਲ ਪਤਾ ਲੱਗੀ ਕਿ ਉਹਨੇ ਪੱਚੀ ਲੱਖ ਰੁਪਏ ਦਾ ਮੋਟਰਸਾਈਕਲ ਖਰੀਦਿਆ, ਸਤਾਈ ਲੱਖ ਰੁਪਏ ਦਾ ਹੋਏਗਾ, ਔਰ ਉਹ ਕਿ- ਕਿੰਨਾ ਖੁਸ਼ ਹੋਏਗਾ ਉਸ ਦਿਨ, ਉਹਨੇ ਕਿੰਨਾ thanks ਕੀਤਾ ਹੋਏਗਾ ਕਿ thank you ਰੱਬਾ, ਮੈਂ ਜੋ ਚਾਹੁੰਦਾ ਸੀ ਮੈਨੂੰ ਮਿਲ ਗਿਆ।
ਪੱਚੀ ਸਤਾਈ ਸਮਥਿੰਗ, ਹਾਂ।
ਪਰ ਉਸ ਦਿਨ ਉਹਨੂੰ ਪਤਾ ਸੀ ਕਿ ਜਿਹੜਾ ਮੈਂ ਮੋਟਰਸਾਈਕਲ ਖਰੀਦ ਰਿਹਾ ਮੌਤ ਦਾ ਕਾਰਨ ਬਣੇਗਾ।
ਇਹ ਮੇਰੀ ਮੌਤ ਦਾ ਕਾਰਨ ਬਣੇਗਾ। ਪਹਿਲੀ ਗੱਲ ਤੇ rajvir jawanda ਦਾ ਬਹੁਤ ਜ਼ਿਆਦਾ ਅਫਸੋਸ ਹੈ।
ਹਾਂ।
ਮੈਂ ਬੇਸ਼ੱਕ ਉਹਨੂੰ ਪਰਸਨਲੀ ਤਾਂ ਨਹੀਂ ਜਾਣਦਾ ਸੀ, ਕੋਈ ਉਹਦੇ ਨਾਲ ਮੇਰਾ ਤਾਲੁਕ ਨਹੀਂ ਸੀਗਾ, ਲੇਕਿਨ ਇੱਕ ਇਖਲਾਕੀ ਫਰਜ਼ ਔਰ ਐਜ਼ ਐਨ ਆਰਟਿਸਟ ਸਾਡੇ ਕੁਛ ਇੱਕ ਦੂਸਰੇ ਪ੍ਰਤੀ ਮੋਹ ਹੁੰਦੇ ਨੇ ਕਲਾ ਦੇ, ਹੈ ਨਾ?
ਹੂੰ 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 ਹਾਂ ਜੀ।
ਤੇ ਉਹ ਸੀਗਾ ਉਹਦੇ ਨਾਲ। ਉਹਦੇ ਗਾਣੇ ਮੈਨੂੰ ਅੱਛੇ ਲੱਗਦੇ ਸੀ, ਮੈਂ ਕਦੀ ਕਦੀ ਗਾਣਾ ਉਹਦਾ ਅਹ, ਗਾਹੇ ਵਗਾਹੇ ਸੁਣ ਲੈਂਦਾ ਸੀ।
ਹਾਂ। ਹੂੰ
ਮੇਰੇ ਫਾਦਰ ਸਾਹਿਬ ਉਸਤਾਦ ਅਬਦੁਲ ਮਜੀਦ ਖਾਨ ਸਾਹਿਬ, ਉਹ ਗਵੱਈਏ ਤਾਂ ਸਨ, ਉਸ ਤੋਂ ਵੀ ਅੱਛੇ ਉਹ ਅਹ, ਇਨਸਾਨ।
ਜੀ। ਹਾਂ।
ਔਰ ਦੋ ਚੀਜ਼ਾਂ ਹੁੰਦੀਆਂ, ਇੱਕ ਹੁੰਦਾ ਕਸਬ, ਇੱਕ ਹੁੰਦਾ ਵਸਫ।
ਜੀ।
ਉਹਨਾਂ ਦਾ ਵਸਫ ਬਹੁਤ ਪਿਆਰਾ ਸੀ। ਕਸਬ ਮਾਨੇ ਕੁਆਲਿਟੀ, ਵੀ ਤੁਹਾਡਾ ਕੀ, ਤੁਹਾਡਾ ਸਕਿੱਲ ਕੀ ਹੈ।
ਕੁਆਲਿਟੀ, ਠੀਕ ਹੈ। ਜੀ ਜੀ ਜੀ
ਵਸਫ ਤੁਸੀਂ ਤੁਹਾਡਾ ਅਹ, ਤੁਹਾਡਾ ਸਮਾਜਿਕ ਅਹ, ਦਾਇਰਾ ਕੀ ਹੈ, ਮਿਲਣਾ ਜੁਲਣਾ।
ਜੀ ਠੀਕ ਹੈ ਠੀਕ ਹੈ ਜੀ। ਮਿਲਣਾ ਜੁਲਣਾ ਲੋਕਾਂ ਨਾਲ, ਤੁਹਾਡਾ ਸੁਭਾਅ, ਉਹਨੂੰ ਵਸਫ।
ਹਾਂ, ਕੋਈ ਵੀ ਅਨਨੋਨ ਪਰਸਨ, ਫਾਰ ਐਗਜ਼ਾਮਪਲ ਮੱਲੀ ਆਇਆ ਹੁਣੇ ਹੁਣੇ, ਆਪਣਾ ਭਰਾ ਆਇਆ, ਕਿਸੇ ਨੂੰ ਕੀ ਪਤਾ ਕੌਣ ਆ।
ਠੀਕ ਹੈ ਜੀ। ਹਾਂ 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 ਹਾਂ
ਇਹ ਆਏਗਾ, ਇੰਟਰੋਡਕਸ਼ਨ ਦੇਗਾ, ਪਿਆਰ ਨਾਲ ਹੱਥ ਮਿਲਾਏਗਾ ਤੇ ਫਿਰ ਅੱਗੇ ਉਹਦੀ ਕੁਆਲਿਟੀ ਪਤਾ ਲੱਗੇਗੀ, ਅੱਛਾ ਅੱਛਾ ਤੁਸੀਂ ਇਹ ਕੰਮ ਕਰਦੇ ਹੋ, ਓਕੇ ਓਕੇ, ਵੈਰੀ ਨਾਈਸ।
ਹਾਂ
ਜੇ sardar ali ਨੂੰ ਕੋਈ ਜਾਣਦਾ ਨਹੀਂ ਤਾਂ ਮੇਰੇ ਕਿਹੜਾ ਮੈਂ ਗਲ 'ਚ ਤਖਤੀ ਲਿਖ ਕੇ ਪਾਈ ਆ ਕਿ ਮੈਂ ਸਿੰਗਰ ਹਾਂ।
ਹਾਂ
ਪਹਿਲਾਂ ਮੈਂ ਮਿਲਾਂਗਾ, ਇੰਟਰੋਡਿਊਸ ਕਰਾਵਾਂਗਾ ਆਪਣੇ ਆਪ ਨੂੰ, ਅ, ਮੈਨੂੰ ਗਾ ਮੈਂ ਗਾ ਗਾਉਣਾ ਜੀ, ਮੈਂ ਸੁਣ ਲਓ।
ਹਾਂ ਜੀ।
ਸੁਣਨ ਤੋਂ ਬਾਅਦ ਫਿਰ ਮੇਰੀ ਸਕਿੱਲ ਪਤਾ ਲੱਗੇਗੀ, ਲੇਕਿਨ ਉਸ ਤੋਂ ਪਹਿਲਾਂ ਕੀ ਹੈ ਤੁਹਾਡਾ ਵਸਫ।
ਬਿਲਕੁਲ। ਹਾਂ, ਬਸ। ਜੀ ਜੀ ਜੀ।
ਜਿਹਦਾ ਇਹ ਚੰਗਾ, ਉਹਦਾ ਸਾਰਾ ਕੁਝ ਹੀ ਚੰਗਾ।
ਹੂੰ ਕੀ ਬਾਤ ਹੈ।
ਹੁਣ ਮੈਂ ਉਹਨਾਂ ਦੀ ਦੱਸੀ ਹੋਈ ਗੱਲ ਤੇ ਆ ਰਿਹਾ ਜੋ rajvir jawanda ਨਾਲ ਬਿਲਕੁਲ ਢੁਕਦੀ ਹੈ।
ਹੂੰ ਹੂੰ
ਮੈਂ ਬਚਪਨ 'ਚ ਸੀਗਾ, ਮੈਨੂੰ ਕ੍ਰਿਕਟ ਖੇਡਣ ਦਾ ਸ਼ੌਕ ਸੀ, ਪੇਂਡੂ ਕ੍ਰਿਕਟ ਜਿਹੜੀ ਹੁੰਦੀ ਹੈ।
ਅੱਛਾ ਜੀ। ਹੂੰ
ਮੇਰੇ ਫਾਦਰ ਸਾਹਿਬ ਕਹਿੰਦੇ ਜਾਇਆ ਨਾ ਕਰ ਤੂੰ, ਤੈਨੂੰ ਮੈਂ ਰੋਕਦਾ, ਕ੍ਰਿਕਟ ਨਹੀਂ ਖੇਡਣੀ ਤਾਂ ਤੂੰ ਉੱਦਾਂ ਦੌੜਨਾ ਦੌੜ ਲਾ ਲਾ, ਕੋਈ ਮਾੜੀ ਮੋਟੀ ਕੋਈ ਪ੍ਰੈਕਟਿਸ ਕਰਨੀ ਹੈ ਕਰ ਲੈ ਇੱਦਾਂ ਦੀ, ਪਰ ਤੂੰ ਅਹ, ਨਹੀਂ ਜਾਣਾ।
ਹੂੰ ਕ੍ਰਿਕਟ ਨਾ ਖੇਡਿਆ ਕਰ। ਹੂੰ ਹੂੰ ਅੱਛਾ ਜੀ।
ਤੇ ਬਚਪਨ ਸੀ, ਨਹੀਂ ਹਟਦੇ ਕਿੱਥੇ ਸੀ।
ਹੂੰ ਹੂੰ
ਤੇ ਪਿੰਡ ਦਾ ਗਰਾਊਂਡ ਸੀਗਾ, ਫੀਲਡਿੰਗ ਕਰਦਾ ਮੈਂ ਗਿਰ ਗਿਆ ਤੇ ਆਹ ਹੱਥ ਮੇਰਾ ਜ਼ਮੀਨ ਤੇ ਲੱਗਿਆ ਤੇ ਇਹ ਫ੍ਰੈਕਚਰ ਹੋ ਗਿਆ ਸੀ ਇੱਥੋਂ, ਇਹ ਫ੍ਰੈਕਚਰ ਹੋ ਗਿਆ।
ਓ ਅੱਛਾ। ਹਾਂ
ਹੁਣ ਇਹ ਮੇਰਾ ਰਾਈਟ ਹੈਂਡ ਆ, ਇਹਦੇ ਨਾਲ ਮੈਂ ਹਾਰਮੋਨੀਅਮ ਪਲੇ ਕਰਦਾ।
ਹਾਂ ਹਾਂ
ਇਹ ਡੇਢ ਮਹੀਨਾ ਮੇਰੇ ਪਲਾਸਟਰ ਲੱਗਾ ਰਿਹਾ। ਕਹਿੰਦੇ ਤੈਨੂੰ ਕੀ ਕਿਹਾ ਸੀ, ਇਹੀ ਤੇਰੀ ਰੋਜ਼ੀ ਰੋਟੀ ਆ, ਤੂੰ ਇਹਦੇ ਤੇ ਪਲਾਸਟਰ ਬਣਾਈ ਬੈਠਾ।
ਹਾਂ
ਤਿੰਨ ਚੀਜ਼ਾਂ ਕਲਾਕਾਰ ਨੂੰ ਜਿਹੜਾ ਪਬਲਿਕ ਫਿਗਰ ਹੋ ਜਾਵੇ, ਉਹਨਾਂ ਦੀ ਜਦੋਂ ਉਹ ਆਪਣੀ ਭਾਸ਼ਾ 'ਚ ਬੋਲਦੇ ਹੁੰਦੇ ਸੀ, ਜਿਹੜਾ ਲੋਕਾਂ ਦਾ ਕਲਾਕਾਰ ਬਣ ਜੇ, ਜਿਹਨੂੰ ਲੋਕ ਬਹੁਤ ਪਿਆਰ ਕਰਦੇ ਹੋਣ ਜਾਂ ਜਿਹਦੇ ਅੰਦਰ ਸੁਰ ਹੋਵੇ, ਤੇ ਉਹ ਇੱਦਾਂ ਦੇ ਅਹ, ਮਤਲਬ ਕੰਮ ਨਹੀਂ ਕਰਦੇ।
ਹੂੰ ਜੀ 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 ਹਾਂ ਜੀ ਜੀ ਜੀ। ਹੂੰ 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 ਹਾਂ।
ਸਾਡਾ ਕੰਮ ਨਹੀਂ ਹੈਗਾ ਇਹ। ਘੋੜਸਵਾਰੀ ਕਦੀ ਨਹੀਂ ਕਰਨੀ,
ਓਕੇ ਜੀ।
ਮੋਟਰਸਾਈਕਲ ਨਹੀਂ ਚਲਾਉਣਾ,
ਹਾਂ।
ਸਵੀਮਿੰਗ ਨਹੀਂ ਕਰਨੀ, ਤੈਰਾਕੀ ਨਹੀਂ ਕਰਨੀ।
ਹੂੰ। ਹੂੰ।
ਸਾਡਾ ਕੀ ਲੈਣ ਦੇਣਾ ਇਸ ਚੀਜ਼ ਦੇ ਵਿੱਚ?
ਹੂੰ।
ਤੇਰਾ ਪੈਰ ਸਲਿੱਪ ਹੋ ਜਾਵੇ, ਤੂੰ ਪਾਣੀ ਤੇਰੇ ਅੰਦਰ ਚੱਲ ਜਾਵੇ, ਪ੍ਰੋਬਲਮ ਆ ਜਾਵੇ।
ਹੂੰ।
ਐਦਾਂ ਇੱਕ ਆਰਟਿਸਟ ਨਾਲ ਹੋਈ ਸੀ ਨਾ ਆਪਣਾ, ਇਸ਼ਮੀਤ ਦੇ ਨਾਲ, ਇਸ਼ਮੀਤ ਨਾਲ ਹੋਈ ਸੀ।
ਹਾਂਜੀ, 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 ਹਾਂਜੀ। ਇਸ਼ਮੀਤ ਸੀਗਾ, ਹਾਂਜੀ, ਹਾਂਜੀ, ਜੀ, ਜੀ।
ਘੋੜ ਸਵਾਰੀ ਤੋਂ ਤੂੰ, ਤੈਨੂੰ ਉਹ ਜਾਨਵਰ ਹੈ, ਆਊਟ ਆਫ ਕੰਟਰੋਲ ਹੋ ਜਾਵੇ, ਤੈਨੂੰ ਸਿੱਟ ਦੇਵੇ, ਤੇਰੇ ਸਿਰ 'ਚ ਸੱਟ ਵੱਜ ਜੇ, ਤੇਰੀ ਲੱਤ ਟੁੱਟ ਜੇ, ਤੂੰ ਸਿੰਗਰ ਹੈ, ਆਰਟਿਸਟ।
ਹੂੰ। ਹੂੰ।
ਇਸ ਤੋਂ ਤੱਕ ਕਿ ਜਿਹੜਾ ਸਾਡੇ ਨਾ ਤਬਲਾ ਵਜਾਉਂਦਾ ਬੰਦਾ, ਮੇਰੇ ਬ੍ਰਦਰ ਵੀ ਤਬਲਾ ਵਜਾਉਂਦੇ ਰਹੇ ਆ, ਗੁਲਜ਼ਾਰ ਅਲੀ ਸਾਹਿਬ, ਉਹਨਾਂ ਨੂੰ ਜੇ ਮੇਰੀ ਮਾਤਾ ਨੇ, ਮੇਰੀ ਅੰਮੀ ਨੇ ਕਦੇ ਕਹਿ ਦੇਣਾ ਵੀ ਪੁੱਤ ਆ ਪਿਆਜ਼ ਕੱਟੀ, ਤੇ ਇੱਕ ਦਿਨ ਉਹ ਪਿਆਜ਼ ਕੱਟਣ ਲੱਗਾ ਤੇ ਮੇਰੇ ਅੱਬਾ ਜੀ ਆ ਗਏ, ਛੱਡ ਇਹਨੂੰ ਇੱਥੇ ਛੱਡ।
ਹਾਂ। ਜੀ, ਜੀ, ਜੀ। ਹੂੰ। ਹੂੰ।
ਤੇ ਮੇਰੀ ਅੰਮੀ ਨੂੰ ਕਹਿੰਦੇ, ਮੇਰੀ ਅੰਮੀ ਦਾ ਨਾਮ ਬਸ਼ੀਰਾਂ, ਬਸ਼ੀਰਾਂ ਅੱਜ ਤੋਂ ਬਾਅਦ ਇਹਨੂੰ ਕਦੇ ਚਾਕੂ ਛੁਰੀ ਦਾ ਕੰਮ ਨਹੀਂ ਕਰਾਉਣਾ ਇਹ ਤੋਂ।
ਹਾਂ। ਕਿਆ
ਕਿਉਂ? ਇਹ ਤਬਲਾ ਵਜਾਉਂਦਾ, ਹੱਥਾਂ ਦਾ ਇਹਦਾ ਕੰਮ ਹੈ, ਇਹਦੇ ਹੱਥ ਤੇ ਛੁਰੀ ਵੱਜ ਜੇ। ਸ਼ਾਮ ਨੂੰ ਪ੍ਰੋਗਰਾਮ ਹੈ ਤੇ ਪੱਟੀ ਬੰਨੀ ਬੈਠਾ।
ਓਹੋ, ਕਿੰਨੀ ਡੀਪ ਸੋਚ ਸੀ ਉਹਨਾਂ ਦੀ, ਕਿਆ ਬਾਤ ਹੈ,
ਕਿਆ ਤਬਲੇ ਵਾਲਾ, ਢੋਲਕ ਵਾਲਾ ਬੰਦਾ ਕਦੀ ਚਾਕੂ ਛੁਰੀ ਦਾ ਕੰਮ, ਕੋਈ ਪਿਆਜ਼ ਕੱਟਣਾ, ਕੁਛ ਕਰਨਾ, ਨੈਵਰ, ਕਦੀ ਨਹੀਂ।
ਕਿਆ ਬਾਤ ਹੈ।
ਤੁਸੀਂ ਜਿੰਨਾ ਆਪਣੇ ਆਪ ਨੂੰ ਬਚਾ ਕੇ ਰੱਖ ਸਕਦੇ ਹੋ, ਤੁਸੀਂ ਪਬਲਿਕ ਦੇ ਹੋ, ਪਬਲਿਕ ਫਿਗਰ ਹੋ, ਤੁਸੀਂ ਜਿੰਨਾ ਬਚਾ ਸਕਦੇ ਹੋ।
ਹੂੰ। ਹੂੰ। ਹੂੰ।
ਦੇਖੋ ਕਿਤੇ ਕਿੱਥੇ ਕੀ ਹੋ ਜਾਣਾ। rajvir jawanda ਦੀ ਗੱਲ ਕਰਦਾ, ਉਹਨੂੰ ਪਤਾ ਥੋੜੀ ਸੀ ਨਾ ਵੀ ਉੱਥੇ ਮੇਰੇ ਨਾਲ ਇਹ ਐਡਾ ਭਿਆਨਕ ਹਾਦਸਾ ਵਾਪਰ ਜਾਣਾ।
ਹੂੰ। ਹੂੰ।
ਬਟ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਆਰਟਿਸਟ ਹਾਂ ਯਾਰ।
ਬਿਲਕੁਲ ਸਹੀ।
ਆਰਟਿਸਟ ਚਾਹੇ ਉਹ ਜੱਟ ਹੋਵੇ, ਚਾਹੇ ਉਹ ਮੀਰ ਆਲਮ ਹੋਵੇ, ਚਾਹੇ ਮੁਸਲਮਾਨ ਹੋਵੇ, ਜਿਹੜੇ ਮਰਜ਼ੀ ਧਰਮ ਨਾਲ, ਆਰਟਿਸਟ ਅੰਦਰੋਂ ਸੌਫਟ ਹੀ ਹੁੰਦਾ।
ਹੂੰ। ਹੂੰ। ਸੌਫਟ ਹੀ ਹੁੰਦਾ, ਬਿਲਕੁਲ ਸਹੀ ਕਹਿ ਰਹੇ।